ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਆਪ ਸਭ ਜੀ ਨੂੰ ਪਤਾ ਹੀ ਹੈ, ਕੱਲ੍ਹ ਆਪਾਂ ਤੁਹਾਡੇ ਨਾਲ ਮਹਾਰਾਣੀ ਜਿੰਦਾ ਦੀ ਜੀਵਨ ਗਾਥਾ ਨਾਮਕ ਪੁਸਤਕ ਸਮਾਪਤ ਕਰ ਚੁੱਕੇ ਹਾਂ। ਅੱਜ ਵਾਰੀ ਹੈ ਨਵੀਂ ਕਿਤਾਬ ਸ਼ੁਰੂ ਕਰਨ ਦੀ। ਤਾਂ ਅੱਜ ਜੋ ਪੁਸਤਕ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ, ਉਸ ਪੁਸਤਕ ਦਾ ਨਾਂ ਹੈ ਸਿੱਖ ਰਾਜ ਕਿਵੇਂ ਬਣਿਆ। ਇਹ ਪੁਸਤਕ ਗਿਆਨੀ ਸੋਹਣ ਸਿੰਘ ਸੀਤਲ ਜੀ ਦੁਆਰਾ ਲਿਖੀ ਗਈ ਹੈ। ਇਸ ਪੁਸਤਕ ਦਾ ਆਰੰਭ ਅੱਜ ਆਪਾਂ ਆਪਣੇ ਚੈਨਲ ਦੇ ਰਾਹੀਂ ਕਰਾਂਗੇ। ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਇਸ ਦਾ ਪਹਿਲਾ ਕਾਂਡ। ਇਸ ਦਾ ਪਹਿਲਾ ਕਾਂਡ ਸ਼ੁਰੂ ਕਰਦੇ ਹਾਂ ਜੀ। ਹਾਂਜੀ। ਜਗਤ ਜਲੰਦਾ ਠਾਰਨ ਵਾਸਤੇ ਗੁਰੂ ਨਾਨਕ ਦੇਵ ਜੀ ਨੇ ਤੇਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਨੂੰ ਅਵਤਾਰ ਧਾਰਿਆ। ਆਪ ਨੇ ਦੇਸ਼ ਦੇ ਡਿੱਗੇ ਹੋਏ ਜੀਵਨ ਨੂੰ ਹਰ ਪਹਿਲੂ ਤੋਂ ਉੱਚਾ ਚੁੱਕਿਆ। ਨਿਰੰਕਾਰ ਦੇ ਸਿਮਰਨ ਦੀ ਨਵੀਂ ਲਟਕ ਲਾਈ। ਧਰਮ ਤੇ ਸਮਾਜ ਦੀਆਂ ਕੁਰੀਤੀਆਂ ਨੂੰ ਦੂਰ ਕੀਤਾ ਤੇ ਨਾਲ ਹੀ ਸਮੇਂ ਦੀ ਹਕੂਮਤ ਉੱਤੇ ਵੀ ਬੜੇ ਖੁੱਲ੍ਹੇ ਅਤੇ ਖਰੇ ਸ਼ਬਦਾਂ ਵਿੱਚ ਨੁਕਤਾਚੀਨੀ ਕੀਤੀ। ਰਾਜ ਕਰਮਚਾਰੀਆਂ ਦੇ ਚਲਣ ਬਾਰੇ ਆਪ ਨੇ ਰਾਏ ਪ੍ਰਗਟ ਕੀਤੀ, ਕਲਕਾਤੀ ਰਾਜ ਕਸਾਈ, ਧਰਮ ਪੰਖ ਕਰ ਉੱਡ ਰਿਹਾ। ਜਿੱਥੇ ਹਜ਼ੂਰ ਰੂਹਾਨੀਅਤ ਦੇ ਮਾਲਕ ਸਨ, ਉੱਥੇ ਧਰਮ ਰਾਜਨੀਤੀ ਦੇ ਵੀ ਸੱਚੇ ਪ੍ਰਚਾਰਕ ਸਨ। ਗਰੀਬਾਂ ਦਾ ਦਰਦ ਰੱਖਣ ਵਾਲੇ ਮਹਾਰਾਜ ਦੁਖੀ ਪਰਜਾ ਨੂੰ ਕਸਾਈ ਰਾਜਿਆਂ ਦੇ ਵੱਸ ਪਿਆ ਵੇਖ ਕੇ ਕਿਵੇਂ ਸਹਾਰ ਸਕਦੇ ਸਨ? ਸੋ ਆਪ ਨੇ ਇੱਕ ਅਜਿਹੇ ਪੰਥ ਦੀ ਨੀਂਹ ਧਰੀ ਜੋ ਦੇਸ਼ ਵਿੱਚ ਧਰਮ ਦਾ ਰਾਜ ਕਾਇਮ ਕਰ ਸਕੇ। ਇਸ ਪੰਥ ਦਾ ਪ੍ਰਚਾਰ ਸਾਰੇ ਦੇਸ਼ ਵਿੱਚ ਖਿੱਲਰ ਗਿਆ ਤਾਂ ਤੀਸਰੇ ਗੁਰੂ ਅਮਰਦਾਸ ਜੀ ਨੇ ਸਾਰੇ ਇਸ ਮੁਲਕ ਨੂੰ ਬਾਈ ਹਿੱਸਿਆਂ ਵਿੱਚ ਵੰਡਿਆ ਤੇ ਹਰ ਹਿੱਸੇ ਵਿੱਚ ਪ੍ਰਚਾਰ ਵਾਸਤੇ ਇੱਕ ਇੱਕ ਆਗੂ ਥਾਪਿਆ। ਇਸ ਸਿਲਸਿਲੇ ਨੂੰ ਬਾਈ ਮੰਜੀਆਂ ਵੀ ਕਹਿੰਦੇ ਨੇ। ਨੀਤੀ ਨਿਪੁੰਨ ਬਾਦਸ਼ਾਹ ਅਕਬਰ ਗੁਰੂ ਘਰ ਦਾ ਸ਼ਰਧਾਲੂ ਸੀ। ਉਹ ਲਾਹੌਰ ਤੋਂ ਦਿੱਲੀ ਨੂੰ ਜਾਂਦਾ ਹੋਇਆ ਗੁਰੂ ਜੀ ਦੇ ਦਰਸ਼ਨ ਨੂੰ ਗਿਆ ਤੇ ਕਿਹਾ, ਹਜ਼ੂਰ ਕੋਈ ਸੇਵਾ ਬਖਸ਼ੋ। ਤਾਂ ਮਹਾਰਾਜ ਨੇ ਕਿਹਾ, ਇਸ ਸਾਲ ਪੰਜਾਬ ਦਾ ਮਾਮਲਾ ਮਾਫ਼ ਕਰ ਦੇ, ਕਿਉਂਕਿ ਜਿਨਸਾਂ ਦੇ ਭਾਅ ਗਿਰਨ ਕਰਕੇ ਜ਼ਿਮੀਂਦਾਰਾਂ ਨੂੰ ਬੜੀ ਤੰਗੀ ਹੋ ਜਾਵੇਗੀ। ਅਕਬਰ ਨੇ ਮਾਮਲਾ ਮਾਫ਼ ਕਰ ਦਿੱਤਾ ਤੇ ਆਪਣੀ ਰਾਏ ਪ੍ਰਗਟ ਕੀਤੀ ਕਿ ਗੁਰੂ ਗਰੀਬਾਂ ਦਾ ਦੋਸਤ ਹੈ। ਇਸ ਘਟਨਾ ਦਾ ਇਹ ਅਸਰ ਹੋਇਆ ਕਿ ਪੰਜਾਬ ਦੇ ਜੱਟਾਂ ਵਿੱਚ ਸਿੱਖੀ ਬਹੁਤ ਵੱਧ ਗਈ। ਗੁਰੂ ਅਰਜਨ ਦੇਵ ਜੀ ਨੇ ਸਿੱਖੀ ਨੂੰ ਸਹੀ ਅਰਥਾਂ ਵਿੱਚ ਜਥੇਬੰਦ ਕੀਤਾ। ਆਪਣੇ ਪਿਤਾ ਜੀ ਦਾ ਆਰੰਭ ਕੀਤਾ ਹੋਇਆ ਅੰਮ੍ਰਿਤਸਰ ਹਰਿਮੰਦਰ ਸਾਹਿਬ ਪੂਰਨ ਕੀਤਾ। ਬਾਈ ਸੂਬਿਆਂ ਦੇ ਪ੍ਰਚਾਰ ਤੇ ਉਗਰਾਹੀ ਨੂੰ ਠੀਕ ਕੀਤਾ ਤੇ ਸਭ ਤੋਂ ਵੱਡਾ ਕੰਮ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਪੂਰੀ ਕਰਨ ਦਾ ਕੀਤਾ।
ਹੁਣ ਸਿੱਖ ਇੱਕ ਪੂਰੀ ਤਰ੍ਹਾਂ ਜਥੇਬੰਦ ਧਰਮ ਸੀ। ਸਿੱਖਾਂ ਕੋਲ ਚਾਰ ਚੀਜ਼ਾਂ ਆਪਣੀਆਂ ਸਨ: ਆਪਣਾ ਧਰਮ ਗ੍ਰੰਥ, ਆਪਣਾ ਧਰਮ ਮੰਦਰ, ਆਪਣਾ ਧਰਮ ਆਗੂ ਤੇ ਆਪਣੀ ਸਾਂਝੀ ਗੋਲਕ। ਇਸ ਵੇਲੇ ਸਿੱਖੀ ਫ਼ਕੀਰਾਂ ਦੀ ਟੋਲੀ ਨਹੀਂ ਰਹੀ ਸੀ, ਸਗੋਂ ਵਿਹਾਰਕ ਬੰਦਿਆਂ ਦਾ ਇੱਕ ਅਟੁੱਟ ਲੜੀ ਵਿੱਚ ਪਰੋਤਾ ਹੋਇਆ ਪੰਥ ਸੀ। ਉਹਨਾਂ ਵਿੱਚ ਵਾਹੀਵਾਨ ਜ਼ਿਮੀਂਦਾਰ, ਦੁਕਾਨਦਾਰ, ਵਿਉਪਾਰੀ, ਸ਼ਸਤਰਧਾਰੀ, ਸਿਪਾਹੀ, ਧਰਮ ਪ੍ਰਚਾਰਕ, ਮੁੱਕਦੀ ਗੱਲ ਵੱਡੇ ਤੋਂ ਵੱਡਾ ਤੇ ਛੋਟੇ ਤੋਂ ਛੋਟਾ ਹਰ ਤਰ੍ਹਾਂ ਦੇ ਆਦਮੀ ਸਨ। ਉਹ ਇੱਕ ਨਿਰੰਕਾਰ ਨੂੰ ਪੂਜਦੇ ਤੇ ਧਰਤੀ 'ਤੇ ਇੱਕ ਗੁਰੂ ਅਰਜਨ ਦੇਵ ਜੀ ਦਾ ਹੁਕਮ ਮੰਨਦੇ ਸਨ। ਇਸ ਵੇਲੇ ਗੁਰਗੱਦੀ ਦੀ ਸ਼ਾਨ ਫ਼ਕੀਰਾਂ ਵਾਲੀ ਨਹੀਂ, ਮਹਾਰਾਜਿਆਂ ਵਾਲੀ ਸੀ। ਗੁਰੂ ਅਰਜਨ ਦੇਵ ਜੀ ਆਪ ਬੜੇ ਸਾਦਾ ਰਹਿੰਦੇ ਸਨ, ਪਰ ਗੁਰਗੱਦੀ ਦੀ ਸ਼ਾਨ ਵਾਸਤੇ ਸ਼ਾਹੀ ਮੰਦਰ, ਰੇਸ਼ਮੀ ਤੰਬੂ, ਹਾਥੀ, ਘੋੜੇ ਸਭ ਕੁਝ ਸੀ। ਇੱਥੋਂ ਤੱਕ ਸਿੱਖੀ ਨੇ ਤਰੱਕੀ ਕੀਤੀ ਕਿ ਇਹ ਪੰਥ ਤਅੱਸਬੀ ਜਹਾਂਗੀਰ ਦੀਆਂ ਅੱਖਾਂ ਵਿੱਚ ਰੜਕਣ ਲੱਗ ਪਿਆ। ਅੰਤ ਉਸ ਧੱਕੇਖੋਰ ਬਾਦਸ਼ਾਹ ਦੇ ਹੁਕਮ ਨਾਲ ਗੁਰੂ ਅਰਜਨ ਦੇਵ ਜੀ ਦੋ ਹਾੜ੍ਹ ਨੂੰ ਸ਼ਹੀਦ ਕਰ ਦਿੱਤੇ ਗਏ। ਫਿਰ ਬਲੀ ਯੋਧੇ ਗੁਰੂ ਹਰਗੋਬਿੰਦ ਸਾਹਿਬ ਜੀ ਗੁਰਗੱਦੀ 'ਤੇ ਬੈਠੇ। ਉਹ ਪੀਰਾਂ ਦੇ ਪੀਰ ਤੇ ਰਾਜਿਆਂ ਦੇ ਮਹਾਰਾਜ ਸਨ। ਉਹਨਾਂ ਦੇ ਸਿਰ 'ਤੇ ਸੁਨਹਿਰੀ ਕਲਗੀ, ਗਾਤਰੇ, ਦੋ ਤਲਵਾਰਾਂ ਤੇ ਹੱਥ ਉੱਤੇ ਸੁੰਦਰ ਬਾਜ ਹੁੰਦਾ ਸੀ। ਆਪ ਅਕਾਲ ਤਖ਼ਤ ਉੱਤੇ ਸ਼ਾਹੀ ਪੁਸ਼ਾਕ ਪਹਿਨ ਕੇ ਬਾਦਸ਼ਾਹੀ ਤਖ਼ਤ ਸਜਾ ਕੇ ਦਰਬਾਰ ਲਗਾਉਂਦੇ ਸਨ। ਮੁਗ਼ਲ ਸ਼ਾਹੀ ਦੇ ਅੰਦਰ ਅੰਦਰ ਹੀ ਸਿੱਖਾਂ ਦਾ ਪੰਚਾਇਤੀ ਰਾਜ ਕਾਇਮ ਹੋ ਚੁੱਕਾ ਸੀ। ਅੰਮ੍ਰਿਤਸਰ ਉਹਨਾਂ ਦੀ ਰਾਜਧਾਨੀ ਸੀ ਤੇ ਗੁਰੂ ਹਰਗੋਬਿੰਦ ਸਾਹਿਬ ਉਹਨਾਂ ਦੇ ਸੱਚੇ ਪਾਤਸ਼ਾਹ। ਅਕਾਲ ਤਖ਼ਤ ਤੋਂ ਸੱਚੇ ਪਾਤਸ਼ਾਹ ਦੀ ਮੋਹਰ ਥੱਲੇ ਹੁਕਮਨਾਮੇ ਜਾਰੀ ਹੋਇਆ ਕਰਦੇ ਸਨ। ਸਿੱਖ ਘੋੜਿਆਂ 'ਤੇ ਚੜ੍ਹਦੇ, ਤਲਵਾਰਾਂ ਲਿਸ਼ਕਾਉਂਦੇ, ਤੀਰਾਂ ਦੇ ਨਿਸ਼ਾਨ ਸਿੱਖਦੇ ਤੇ ਜੰਗਲਾਂ ਵਿੱਚ ਸ਼ਾਹੀ ਹਾਕਮਾਂ ਵਾਂਗ ਸ਼ਿਕਾਰ ਖੇਡਦੇ ਸਨ। ਛੇਵੇਂ ਗੁਰੂ ਜੀ ਨੇ ਸਿੱਖਾਂ ਨੂੰ ਪੂਰੇ ਸਿਪਾਹੀ ਬਣਾ ਦਿੱਤਾ ਸੀ। ਰਾਜ ਕਰਮਚਾਰੀਆਂ ਨੇ ਸਿੱਖਾਂ ਦੀ ਫੌਜੀ ਤਾਕਤ ਨੂੰ ਦਬਾਉਣਾ ਚਾਹਿਆ ਤੇ ਗੱਲੇ ਕੱਥੇ ਲੜਾਈ ਵਾਸਤੇ ਬਹਾਨੇ ਟੋਲਣ ਲੱਗੇ। ਸੱਚੀ ਸਰਕਾਰ ਦੀ ਕਮਾਨ ਥੱਲੇ ਸਿੱਖ ਵੀ ਇਸ ਕੰਮ ਲਈ ਤਿਆਰ ਹੋ ਚੁੱਕੇ ਸਨ। ਸ਼ਾਹੀ ਸੈਨਾ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਚਾਰ ਲੜਾਈਆਂ ਹੋਈਆਂ ਤੇ ਚੌਹਾਂ ਵਿੱਚ ਹੀ ਗੁਰੂ ਸਾਹਿਬ ਨੂੰ ਪੂਰੀ ਫਤਿਹ ਪ੍ਰਾਪਤ ਹੋਈ। ਸ਼ਾਹੀ ਸੈਨਾ ਬਹੁਤੀ ਸਣੇ ਜਰਨੈਲਾਂ ਮਾਰੀ ਜਾਂਦੀ ਰਹੀ ਤੇ ਰਹਿੰਦੀ ਨੱਸ ਤੱਕ ਜਾਂਦੀ ਰਹੀ। ਔਰੰਗਜ਼ੇਬ ਦਾ ਸਮਾਂ ਆਇਆ ਤਾਂ ਮੁਗ਼ਲਾਂ ਦੀ ਧੱਕੇਸ਼ਾਹੀ ਹੱਦੋਂ ਵਧ ਗਈ। ਮੁਲਾਣਿਆਂ ਨੂੰ ਖੁਸ਼ ਕਰਨ ਬਦਲੇ ਉਸ ਨੇ ਹਿੰਦੂਆਂ ਤੇ ਸਿੱਖਾਂ ਉੱਤੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ। ਮੰਦਰ ਢਾਹੁਣੇ ਆਰੰਭ ਕੀਤੇ, ਪਾਠ ਪੂਜਾ ਬੰਦ ਤੇ ਸ਼ਬਦ ਕੀਰਤਨ ਦੀ ਮਨਾਹੀ ਕਰ ਦਿੱਤੀ। ਇਸ ਜ਼ੁਲਮ ਦੇ ਹੜ੍ਹ ਨੂੰ ਰੋਕਣ ਵਾਸਤੇ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਆਪ ਪੇਸ਼ ਕੀਤਾ, ਜੋ ਔਰੰਗਜ਼ੇਬ ਦੇ ਹੁਕਮ ਨਾਲ।
ਦਿੱਲੀ ਵਿੱਚ ਸ਼ਹੀਦ ਕਰ ਦਿੱਤੇ ਗਏ। ਗੁਰੂ ਸਾਹਿਬ ਦੀ ਸ਼ਹੀਦੀ ਨੇ ਦੇਸ਼ ਭਰ ਦੇ ਸਿੱਖਾਂ ਦੇ ਦਿਲਾਂ ਵਿੱਚ ਜੋਸ਼ ਤੇ ਗੁੱਸੇ ਦੀ ਅੱਗ ਬਾਲ ਦਿੱਤੀ। ਉਹ ਮਰਨ ਮਾਰਨ ਦੀ ਧਾਰ ਕੇ ਛੇਵੇਂ ਪਾਤਸ਼ਾਹ ਦੇ ਸਮੇਂ ਦੀਆਂ ਜਿੱਤਾਂ ਨੂੰ ਯਾਦ ਕਰਦੇ ਹੋਏ ਦਸਵੇਂ ਗੁਰੂ ਦੇ ਝੰਡੇ ਹੇਠ ਇਕੱਠੇ ਹੋਣ ਲੱਗੇ। ਦਸ਼ਮੇਸ਼ ਜੀ ਨੇ ਵੀ ਸੋਚ ਲਿਆ ਕਿ ਹੁਣ ਤਲਵਾਰ ਉਠਾਏ ਬਿਨਾਂ ਨਿਭਾਉਣਾ ਔਖਾ ਹੈ। ਸੋ ਮਹਾਰਾਜ ਨੇ ਧੱਕੇਸ਼ਾਹੀ ਨਾਲ ਟੱਕਰ ਲੈਣ ਵਾਸਤੇ ਬੜੇ ਖੁੱਲ੍ਹੇ ਪੈਮਾਨੇ ਉੱਤੇ ਫੌਜੀ ਤਿਆਰੀਆਂ ਆਰੰਭ ਦਿੱਤੀਆਂ। ਪਹਾੜੀਏ ਹਿੰਦੂ ਰਾਜੇ ਬਦੋ-ਬਦੀ ਸਿੱਖਾਂ ਦੇ ਰਾਹ ਉੱਤੇ ਆ ਅੜੇ। ਸੋ ਮਜਬੂਰਨ ਸਿੱਖਾਂ ਨੂੰ ਉਹਨਾਂ ਨਾਲ ਲੜਨਾ ਪਿਆ। ਕਦੇ ਲੜਾਈ, ਕਦੇ ਸੁਲ੍ਹਾ ਤੇ ਕਦੇ ਦੋਹਾਂ ਧਿਰਾਂ ਨੇ ਰਲ ਕੇ ਸ਼ਾਹੀ ਸੈਨਾ ਨਾਲ ਵੀ ਟੱਕਰ ਕੀਤੀ। ਸਿੱਖ ਇੱਕ ਤਕੜੀ ਫੌਜੀ ਤਾਕਤ ਬਣ ਗਏ ਸਨ। ਹੁਣ ਮਹਾਰਾਜ ਨੇ ਉਹਨਾਂ ਦੀ ਪ੍ਰੀਖਿਆ ਕਰਨੀ ਚਾਹੀ। ਦੁਨੀਆ ਦੇ ਇਤਿਹਾਸ ਵਿੱਚ ਇਹ ਅਨੋਖੀ ਪ੍ਰਕਿਰਿਆ ਸੀ। ਭਰੇ ਦੀਵਾਨ ਅੰਦਰ ਹੱਥ ਵਿੱਚ ਚਮਕਦੀ ਤਲਵਾਰ ਲੈ ਕੇ ਹਜ਼ੂਰ ਨੇ ਸਿਰ ਸਿਰ ਮੰਗੇ। ਸਿੱਖੀ ਇਮਤਿਹਾਨ ਵਿੱਚ ਪਾਸ ਹੋਈ ਪੰਜਾਂ ਸਿੱਖਾਂ ਨੇ ਸੀਸ ਭੇਟ ਕੀਤੇ। ਇਸ ਤਰ੍ਹਾਂ ਗੁਰੂ ਨਾਨਕ ਦੇ ਚਲਾਏ ਹੋਏ ਪੰਥ ਨੂੰ ਦਸਵੇਂ ਗੁਰੂ ਨੇ ਪੂਰਨਤਾ ਬਖਸ਼ੀ। ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਤੇ ਉਹਨਾਂ ਤੋਂ ਆਪ ਛਕਿਆ। ਉਹਨਾਂ ਨੂੰ ਸਿੰਘ ਬਣਾਇਆ ਤੇ ਆਪ ਸਿੰਘ ਬਣੇ। ਇਸ ਦਿਨ ਹਜ਼ਾਰਾਂ ਸਿੱਖ ਅੰਮ੍ਰਿਤ ਛਕ ਕੇ ਸਿੰਘ ਬਣ ਗਏ। ਸ੍ਰੀ ਕੇਸਗੜ੍ਹ ਸਾਹਿਬ ਵਿੱਚ ਤਖਤ ਉੱਤੇ ਖਲੋ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਮੇਰਾ ਰੂਪ ਬਹਾਦਰ ਸਿੰਘੋ, ਹੁਣ ਅਸੀਂ ਖਾ ਵਾਹਿਗੁਰੂ ਜੀ ਕਾ ਖਾਲਸਾ ਬਣੇ ਹਾਂ ਤਾਂ ਵਾਹਿਗੁਰੂ ਜੀ ਕੀ ਫਤਿਹ ਵੀ ਹੋਵੇਗੀ। ਇਹ ਅਕਾਲੀ ਪੰਥ ਸਾਜਣ ਵਾਸਤੇ ਹੀ ਅਕਾਲ ਪੁਰਖ ਨੇ ਮੈਨੂੰ ਭੇਜਿਆ ਸੀ। ਖਾਲਸਾ ਜੀ, ਤੁਸੀਂ ਅੱਜ ਤੋਂ ਅਕਾਲ ਪੁਰਖ ਦੇ ਪੁੱਤਰ, ਵਾਹਿਗੁਰੂ ਦਾ ਰੂਪ, ਚੁਰਾਸੀ ਤੋਂ ਉੱਚੇ, ਜੰਮਣ ਮਰਨ ਤੋਂ ਰਹਿਤ ਤੇ ਸਾਰੀ ਧਰਤੀ ਦੇ ਬਾਦਸ਼ਾਹ ਹੋ। ਤੁਹਾਡਾ ਜਨਮ ਖੰਡੇ ਦੀ ਧਾਰ ਵਿੱਚ ਹੋਇਆ ਹੈ, ਸੋ ਸ਼ਸਤਰ ਤੁਹਾਡੀ ਖੇਡ ਹੈ। ਲੜਨਾ ਤੁਹਾਡਾ ਕਰਮ ਹੈ ਤੇ ਧਰਮ ਦਾ ਰਾਜ ਕਰਨਾ ਤੁਹਾਡਾ ਹੱਕ ਹੈ। ਇਨਸਾਨ ਇਨਸਾਨ ਬਰਾਬਰ ਹੈ। ਜਾਤ ਪਾਤ ਭਰਮ ਹੈ, ਊਚ ਨੀਚ ਭੁਲੇਖਾ ਹੈ। ਦੁਨੀਆ ਚੁਰਾਸੀ ਦਾ ਗੇੜ ਹੈ ਤੇ ਖਾਲਸਾ ਸਭ ਤੋਂ ਉੱਚਾ ਹੈ। ਤੁਸੀਂ ਸਭ ਭਾਈ ਹੋ ਹੋ ਸੰਤ ਸਿਪਾਹੀ ਹੋ ਤੇ ਆਉਣ ਵਾਲੇ ਸਮੇਂ ਲਈ ਤੁਸੀਂ ਦੇਸ਼ ਦੇ ਬਾਦਸ਼ਾਹ ਹੋਵੋਗੇ। ਮੈਂ ਡਾਢਿਆਂ ਦੇ ਹੰਕਾਰ ਤੋੜਾਂਗਾ ਤੇ ਗਰੀਬਾਂ ਨੂੰ ਦੇਸ਼ ਦੀ ਬਾਦਸ਼ਾਹੀ ਦਿਆਂਗਾ। ਦੇਸ਼ ਤੁਹਾਡਾ ਹੈ ਤੇ ਤੁਸੀਂ ਹੀ ਦੇਸ਼ ਦੇ ਬਾਦਸ਼ਾਹ ਹੋ। ਐਨੀ ਸੁਣ ਕੇ ਸਿੱਖਾਂ ਦੇ ਚਿਹਰਿਆਂ 'ਤੇ ਲਾਲੀਆਂ ਚਮਕ ਆਈਆਂ। ਦਿਲਾਂ ਵਿੱਚ ਜੋਸ਼ ਠਾਠਾਂ ਮਾਰਨ ਲੱਗਾ। ਤਲਵਾਰਾਂ ਮਿਆਨਾਂ ਵਿੱਚੋਂ ਉਛਲੀਆਂ ਤੇ ਖੁੱਲ੍ਹੀ ਹਵਾ ਵਿੱਚ ਚਮਕਣ ਲੱਗੀਆਂ। ਇੱਕ ਆਵਾਜ਼ ਹੋ ਕੇ ਸਿੰਘਾਂ ਦੇ ਜਜ਼ਬਾਤ ਬਾਹਰ ਨਿਕਲੇ ਤੇ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਇ ਦੀ ਧੁਨ ਨਾਲ ਧਰਤ ਆਕਾਸ਼ ਗੂੰਜ ਉੱਠੇ। ਇਹ ਨਾਅਰਾ ਸਿੱਖਾਂ ਦਾ ਨਿਸ਼ਾਨਾ ਬਣ ਗਿਆ। ਗੁਰੂ ਗੋਬਿੰਦ ਸਿੰਘ ਜੀ ਨੇ ਉਮਰ ਦਾ ਚੰਗਾ ਹਿੱਸਾ ਧਰਮ ਯੁੱਧਾਂ ਵਿੱਚ ਹੀ ਗੁਜ਼ਾਰਿਆ। ਆਪ ਦੀਆਂ ਲੜਾਈਆਂ ਭੰਗਾਣੀ ਦੇ ਮੈਦਾਨ ਤੋਂ ਆਰੰਭ ਹੋਈਆਂ ਤੇ ਅੰਤ ਨੂੰ ਮੁਕਤਸਰ ਦੀ ਪਵਿੱਤਰ ਧਰਤੀ 'ਤੇ ਆ ਮੁੱਕੀਆਂ।
ਨਵੇਂ ਉੱਠ ਰਹੇ ਸਿੱਖ ਪੰਥ ਉੱਤੇ ਚਮਕੌਰ ਯੁੱਧ ਇੱਕ ਭਾਰੀ ਸੱਟ ਸੀ। ਇਸ ਦਿਨ ਸਿੱਖੀ ਨੇ ਸਦਾ ਵਾਸਤੇ ਮਿਟਣਾ ਜਾਂ ਅਮਰ ਹੋਣਾ ਸੀ। ਦੁਨੀਆ ਦੇ ਇਤਿਹਾਸ ਵਿੱਚ ਇੱਕ ਨਿਰਾਲਾ ਜੰਗ ਸੀ। ਇੱਕ ਪਾਸੇ ਭੁੱਖੇ ਤੇ ਥੱਕੇ ਹੋਏ ਚਾਲੀ ਸਿਪਾਹੀ ਤੇ ਦੂਜੇ ਪਾਸੇ ਲੱਖਾਂ ਦੀ ਗਿਣਤੀ ਵਿੱਚ ਟਿੱਡੀ ਦਲ। ਦੁਸ਼ਮਣ ਕਹਿੰਦੇ ਸਨ, ਅੱਜ ਸਿੱਖ ਪੰਥ ਦਾ ਨਾਮ ਨਿਸ਼ਾਨ ਮਿਟਾ ਦਿੱਤਾ ਜਾਵੇਗਾ ਤੇ ਅਕਾਲ ਦਾ ਪੁਜਾਰੀ ਗੁਰੂ ਗ੍ਰੰਥ ਸਿੰਘ ਕਹਿ ਦੇ ਕਹਿ ਰਿਹਾ ਸੀ, ਆਪਣੇ ਪੁੱਤਰਾਂ ਦੇ ਲਹੂ ਵਿੱਚ ਰੰਗ ਕੇ ਅੱਜ ਅਕਾਲੀ ਝੰਡਾ ਸਦਾ ਵਾਸਤੇ ਉੱਚਾ ਝੁਲਾ ਦਿਆਂਗਾ। ਇਸ ਘੇਰੇ ਵਿੱਚ ਦੋਵੇਂ ਵੱਡੇ ਸਾਹਿਬਜ਼ਾਦੇ ਤੇ ਅਠੱਤੀ ਸਿੰਘ ਸ਼ਹੀਦ ਹੋ ਗਏ। ਗੁਰੂ ਮਹਾਰਾਜ ਕੇਵਲ ਤਿੰਨ ਸਿੰਘਾਂ ਨੂੰ ਹੀ ਨਾਲ ਲੈ ਕੇ ਬਾਹਰ ਨਿਕਲੇ ਸਨ। ਕੋਈ ਵੀ ਕੌਮ ਇਸ ਉਮਰ ਵਿੱਚ ਇੰਨੀ ਵੱਡੀ ਸੱਟ ਖਾ ਕੇ ਸਦੀਆਂ ਵਾਸਤੇ ਸਿਰ ਉਠਾਉਣ ਜੋਗੀ ਨਹੀਂ ਰਹਿੰਦੀ। ਪਰ ਗੁਰੂ ਪੰਥ ਛਮਾਹੀ ਦੇ ਅੰਦਰ ਹੀ ਮੁਕਤਸਰ ਦੇ ਮੈਦਾਨ ਵਿੱਚ ਹੰਕਾਰੀਆਂ ਦਾ ਹੰਕਾਰ ਤੋੜ ਕੇ ਸਮਰੱਥ ਹੋ ਗਿਆ। ਪੋਹ ਵਿੱਚ ਚਮਕੌਰ ਯੁੱਧ ਹੋਇਆ ਤੇ ਵਿਸਾਖ ਵਿੱਚ ਵਜ਼ੀਰ ਖਾਂ ਸੂਬਾ ਸਰਹੰਦ ਨੂੰ ਮੁਕਤਸਰ ਵਿੱਚ ਪੂਰੀ ਹਾਰ ਹੋਈ। ਗੁਰੂ ਗੋਬਿੰਦ ਸਿੰਘ ਜੀ ਦੱਖਣ ਨੂੰ ਚਲੇ ਗਏ ਤਾਂ ਪੰਜਾਬ ਦੇ ਸਿੱਖ ਆਪਣੇ ਘਰੀਂ ਵਿਹਾਰ ਵਿੱਚ ਰੁੱਝ ਗਏ। ਔਰੰਗਜ਼ੇਬ ਦੇ ਮਰਨ ਤੇ ਉਸ ਦੇ ਪੁੱਤਰਾਂ ਦਾ ਆਪਣੇ ਝਗੜਿਆਂ ਵਿੱਚ ਰੁੱਝ ਜਾਣ ਕਰਕੇ ਸਿੱਖਾਂ ਦਾ ਕਿਸੇ ਨੂੰ ਵੀ ਚੇਤਾ ਨਾ ਰਿਹਾ। ਪਰ ਸਿੱਖਾਂ ਨੂੰ ਮੁਗਲਾਂ ਦੀਆਂ ਵਧੀਕੀਆਂ ਤੇ ਸਰਹੰਦ ਦੀ ਖੂਨੀ ਧਰਤੀ ਕਦੇ ਵੀ ਨਾ ਭੁੱਲੀ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਜ਼ਖ਼ਮ ਅਜੇ ਅੱਲੇ ਹੀ ਸਨ ਜਾਂ ਉੱਤੋਂ ਹੋਰ ਖ਼ਬਰ ਪਹੁੰਚੀ ਕਿ ਸੂਬਾ ਸਰਹੰਦ ਵਜ਼ੀਰ ਖਾਂ ਦੇ ਭੇਜੇ ਹੋਏ ਪਠਾਣਾਂ ਨੇ ਦੱਖਣ ਵਿੱਚ ਗੁਰੂ ਮਹਾਰਾਜ ਨੂੰ ਧੋਖੇ ਨਾਲ ਖੰਜਰ ਮਾਰ ਕੇ ਜ਼ਖ਼ਮੀ ਕਰ ਦਿੱਤਾ ਹੈ, ਜਿਸ ਦੇ ਕਾਰਨ ਆਪ ਸ਼ਹੀਦ ਹੋ ਗਏ। ਹੁਣ ਤਾਂ ਸਿੱਖਾਂ ਦੇ ਅੰਦਰ ਭਾਂਬੜ ਬਲ ਉੱਠੇ। ਉਹ ਸਿਰਫ਼ ਉਸ ਲੀਡਰ ਦੀ ਭਾਲ ਵਿੱਚ ਸਨ ਜਿਹੜਾ ਉਹਨਾਂ ਨੂੰ ਮਾਰਨ ਸਮੇਂ ਸਰਹੰਦ ਦੀ ਖੂਨੀ ਸ਼ਹਿਰ ਵੱਲ ਲੈ ਚੱਲੇ। ਸਿੱਖਾਂ ਨੂੰ ਲੀਡਰ ਵੀ ਛੇਤੀ ਮਿਲ ਗਿਆ, ਬਾਬਾ ਬੰਦਾ ਸਿੰਘ ਬਹਾਦਰ, ਜਿਸ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਹੱਥੀਂ ਅੰਮ੍ਰਿਤ ਛਕਾ ਕੇ ਪੰਜ ਤੀਰ, ਹੁਕਮਨਾਮਾ ਤੇ ਕੁਝ ਹਜ਼ੂਰੀ ਸਿੰਘ ਨਾਲ ਦੇ ਕੇ ਜ਼ਾਲਮਾਂ ਨੂੰ ਸੋਧਣ ਵਾਸਤੇ ਪੰਜਾਬ ਦੀ ਹੱਦ ਅੰਦਰ ਭੇਜਿਆ ਸੀ। ਪਹਿਲੇ ਪਹਿਲ ਉਹ ਬਾਂਗਰ ਦੇ ਇਲਾਕੇ ਵਿੱਚ ਆਇਆ। ਉਸਨੇ ਆਉਂਦਿਆਂ ਹੀ ਆਪਣਾ ਕੰਮ ਸ਼ੁਰੂ ਕਰ ਦਿੱਤਾ। ਇੱਕ ਪਿੰਡ ਵਿੱਚ ਉਸਦਾ ਜੱਥਾ ਉਤਰਿਆ ਹੋਇਆ ਸੀ ਜਾਂ ਲੁਟੇਰਿਆਂ ਦੀ ਧਾੜ ਆ ਪਈ। ਉਹਨਾਂ ਮੁੱਠੀ ਭਰ ਸਿੰਘਾਂ ਨੇ ਧਾੜਵੀਆਂ ਦਾ ਡਟ ਕੇ ਟਾਕਰਾ ਕੀਤਾ। ਨਤੀਜਾ ਇਹ ਹੋਇਆ ਕਿ ਪਿੰਡ ਨੂੰ ਲੁੱਟਣ ਆਏ ਉਹ ਆਪਣਾ ਆਪ ਲੁਟਾ ਕੇ ਨੱਸ ਗਏ। ਲੁੱਟਿਆ ਹੋਇਆ ਮਾਲ ਬੰਦਾ ਸਿੰਘ ਨੇ ਆਪਣੇ ਸਾਥੀਆਂ ਨੂੰ ਵੰਡ ਦਿੱਤਾ। ਇਸ ਪਹਿਲੀ ਘਟਨਾ ਨੇ ਹੀ ਗਰੀਬਾਂ ਦੇ ਦਿਲਾਂ ਵਿੱਚ ਬੰਦਾ ਸਿੰਘ ਵਾਸਤੇ ਸਤਿਕਾਰ ਪੈਦਾ ਕਰ ਦਿੱਤਾ। ਕੁਝ ਦਿਨਾਂ ਪਿੱਛੋਂ ਉਹਨੇ ਸੇਰੀ ਤੇ ਖੰਡਾ ਦੋਹਾਂ ਪਿੰਡਾਂ ਦੇ ਵਿਚਕਾਰ ਆ ਡੇਰਾ ਕੀਤਾ। ਇੱਥੋਂ ਮਾਝੇ, ਮਾਲਵੇ, ਦੁਆਬੇ ਤੇ ਪੰਜਾਬ ਦੇ ਹੋਰ ਦੂਰ ਨੇੜੇ ਦੇ ਸਿੱਖਾਂ ਨੂੰ ਚਿੱਠੀਆਂ ਲਿਖੀਆਂ ਕਿ ਜ਼ਾਲਮ ਤੋਂ ਸਾਹਿਬਜ਼ਾਦਿਆਂ ਦਾ ਵੈਰ ਲੈਣ ਵਾਸਤੇ ਛੇਤੀ ਜੱਥੇ ਨਾਲ ਆ ਕੇ ਮਿਲੋ। ਜਿੱਥੇ-ਜਿੱਥੇ ਖ਼ਬਰ ਪਹੁੰਚੀ, ਸਿੰਘ ਸਾਰੇ ਕਾਰ ਵਿਹਾਰ ਛੱਡ ਕੇ ਹਥਿਆਰ ਸੰਭਾਲ ਕੇ ਬੰਦਾ ਸਿੰਘ ਵੱਲ ਤੁਰ ਪਏ। ਸ਼ਾਹੀ ਹਾਕਮਾਂ ਨੇ ਸੜਕਾਂ ਤੇ ਦਰਿਆਵਾਂ ਦੇ ਪੱਤਣਾਂ ਉੱਤੇ ਚੌਕੀਆਂ ਬਿਠਾ ਦਿੱਤੀਆਂ।
ਮਾਝੇ ਦੇ ਸਿੰਘਾਂ ਨੂੰ ਇਸ ਰੁਕਾਵਟ ਕਾਰਨ ਬੜੀ ਔਖਿਆਈ ਹੋਈ। ਉਹ ਸਿੱਧਾ ਰਾਹ ਛੱਡ ਕੇ ਪਹਾੜੀ ਇਲਾਕੇ ਵੱਲੋਂ ਚੱਕਰ ਕੱਟ ਕੇ ਕੀਰਤਪੁਰ ਜਾ ਇਕੱਠੇ ਹੋਏ। ਮਾਲਵੇ ਦੇ ਸਿੰਘਾਂ ਵਾਸਤੇ ਇਹ ਔਂਕੜ ਨਹੀਂ ਸੀ। ਉਹ ਛੋਟੇ-ਛੋਟੇ ਜਥੇ ਬਣਾ ਕੇ ਛੇਤੀ ਹੀ ਬੰਦਾ ਸਿੰਘ ਕੋਲ ਜਾ ਅੱਪੜੇ। ਬੰਦਾ ਸਿੰਘ ਕੋਲ ਚਾਰ ਅਸਵਾਰ ਪੈਦਲ ਸਿੰਘ ਇਕੱਠੇ ਹੋ ਗਏ। ਸਿੰਘਾਂ ਦਾ ਇਹ ਦਲ ਬਾਬਾ ਬੰਦਾ ਸਿੰਘ ਬਹਾਦਰ ਦੀ ਕਮਾਨ ਹੇਠ ਰਾਜ ਕਰੇਗਾ ਖਾਲਸਾ ਤੇ ਸਤਿ ਸ੍ਰੀ ਅਕਾਲ ਦੇ ਜੈਕਾਰੇ ਛੱਡਦਾ ਜਾ ਰਿਹਾ ਸੀ। ਜਿਸ ਪਿੰਡ ਦੇ ਚੌਧਰੀ ਗੁਰੂ ਦੇ ਲੰਗਰ ਵਾਸਤੇ ਰਸਦ ਜਾਂ ਕੁਝ ਹੋਰ ਨਜ਼ਰਾਨਾ ਲੈ ਕੇ ਮਿਲ ਪੈਂਦੇ, ਸਿੰਘ ਬਿਨਾਂ ਛੇੜ-ਛਾੜ ਕੀਤੇ ਉੱਥੋਂ ਅੱਗੇ ਲੰਘ ਜਾਂਦੇ ਤੇ ਜਿੱਥੋਂ ਦੇ ਹਾਕਮ ਕੁਝ ਆਕੜਦੇ, ਉਹ ਸੋਧ ਦਿੱਤੇ ਜਾਂਦੇ। ਭੂਨਾ ਪਿੰਡ ਕੈਥਲ ਦੇ ਨੇੜੇ ਲੱਗਦਾ ਸੀ ਤੇ ਕੁਝ ਸਿਪਾਹੀਆਂ ਦੀ ਰਾਖੀ ਵਿੱਚ ਸ਼ਾਹੀ ਖ਼ਜ਼ਾਨਾ ਜਾ ਰਿਹਾ ਸੀ। ਸਿੰਘਾਂ ਨੇ ਸ਼ੇਰਵਾਈ ਹੱਲਾ ਕਰਕੇ ਖ਼ਜ਼ਾਨਾ ਲੁੱਟ ਲਿਆ। ਬੰਦਾ ਸਿੰਘ ਨੇ ਉਹ ਸਾਰਾ ਧਨ ਆਪਣੀਆਂ ਫੌਜਾਂ ਵਿੱਚ ਵੰਡ ਦਿੱਤਾ। ਕੁਝ ਦਿਨਾਂ ਪਿੱਛੋਂ ਕੈਥਲ ਦਾ ਹਾਕਮ ਫੌਜ ਲੈ ਕੇ ਸਿੰਘਾਂ 'ਤੇ ਚੜ੍ਹ ਆਇਆ, ਜੋ ਪਹਿਲੇ ਹੱਲੇ ਵਿੱਚ ਹੀ ਹਾਰ ਖਾ ਕੇ ਤੇ ਘੋੜੇ ਖੁਹਾ ਕੇ ਨੱਸ ਗਿਆ। ਹੁਣ ਇਸ ਸਾਰੇ ਇਲਾਕੇ ਵਿੱਚ ਸਿੰਘਾਂ ਦਾ ਬੋਲਬਾਲਾ ਹੋ ਗਿਆ। ਦੂਰ ਨੇੜੇ ਤੋਂ ਕੁਝ ਹੋਰ ਸਿੰਘ ਆ ਰਲੇ ਤੇ ਕੁਝ ਜ਼ਾਲਮਾਂ ਦੇ ਸਤਾਇਆ ਹੋਇਆ ਹਿੰਦੂਆਂ ਵਿੱਚੋਂ ਨਵੇਂ ਸਿੰਘ ਸਜ ਗਏ। ਖਾਲਸੇ ਦੀ ਚੜ੍ਹਦੀ ਕਲਾ ਦੇਖ ਕੇ ਬਹੁਤ ਸਾਰੇ ਲੁਟੇਰੇ ਵੀ ਆ ਰਲੇ। ਬੰਦਾ ਸਿੰਘ ਆਪਣੇ ਕੋਲ ਕੁਝ ਨਾ ਰੱਖਦਾ। ਜੋ ਵੀ ਲੁੱਟ ਦਾ ਮਾਲ ਜਾਂ ਨਜ਼ਰਾਨਾ ਆਉਂਦਾ, ਸਭ ਸਿੰਘਾਂ ਨੂੰ ਤੇ ਗਰੀਬਾਂ ਨੂੰ ਵੰਡ ਦਿੱਤਾ। ਸਭ ਤੋਂ ਪਹਿਲਾਂ ਬੰਦਾ ਸਿੰਘ ਦੀ ਨਜ਼ਰ ਸਮਾਣੇ 'ਤੇ ਪਈ। ਉਸ ਸਮੇਂ ਇਹ ਬੜਾ ਰੌਣਕੀ ਤੇ ਅਮੀਰਾਂ ਦਾ ਸ਼ਹਿਰ ਸੀ। ਇੱਥੋਂ ਬਾਈ ਪਾਲਕੀਆਂ ਨਿਕਲਦੀਆਂ ਸਨ। ਭਾਵੇਂ ਇੱਥੇ ਦੇ ਸੈਯਦਾਂ ਤੇ ਮੁਗ਼ਲਾਂ ਦੇ ਬਾਈ ਅਮੀਰ ਘਰਾਣਿਆਂ ਨੂੰ ਬਾਦਸ਼ਾਹਾਂ ਵਿੱਚੋਂ ਪੱਲੋਂ ਪਾਲਕੀਆਂ ਵਿੱਚ ਚੱਲਣ ਦੀ ਆਗਿਆ ਸੀ। ਸਮਾਣੇ 'ਤੇ ਚੜ੍ਹਾਈ ਕਰਨ ਦਾ ਇੱਕ ਹੋਰ ਕਾਰਨ ਵੀ ਸੀ। ਸ੍ਰੀ ਗੁਰੂ ਬਹਾਦਰ ਸਿੰਘ ਬਹਾਦਰ ਜੀ ਦਾ ਕਾਤਲ ਸੈਯਦ ਜਲਾਲੁਦੀਨ ਜੱਲਾਦ ਤੇ ਛੋਟੇ ਸਾਹਿਬਜ਼ਾਦਿਆਂ ਦੇ ਕਾਤਲ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਇੱਥੋਂ ਦੇ ਰਹਿਣ ਵਾਲੇ ਸਨ। ਇਸ ਵਾਸਤੇ ਸਿੰਘਾਂ ਦੇ ਦਿਲ ਵਿੱਚ ਇਸ ਸ਼ਹਿਰ ਵਾਸਤੇ ਘੱਟ ਗੁੱਸਾ ਨਹੀਂ ਸੀ। ਬੰਦਾ ਸਿੰਘ ਨੇ ਸਮਾਣੇ ਉੱਤੇ ਹਮਲਾ ਕੀਤਾ ਤੇ ਕੁਝ ਘੰਟਿਆਂ ਵਿੱਚ ਹੀ ਵਸਦਾ ਸ਼ਹਿਰ ਉਜਾੜ ਦਿੱਤਾ। ਮੁਗ਼ਲਾਂ ਤੇ ਸੈਯਦਾਂ ਦਾ ਅੱਗੋਂ ਟਾਕਰਾ ਤਾਂ ਕੀਤਾ, ਪਰ ਖਾਲਸੇ ਦੇ ਅਗਾਧ ਯੋਧ ਦੇ ਸਾਹਮਣੇ ਬਹੁਤਾ ਚਿਰ ਠਹਿਰ ਨਾ ਸਕੇ। ਕਹਿੰਦੇ ਹਨ, ਇਸ ਇੱਕ ਦਿਨ ਵਿੱਚ ਦਸ ਹਜ਼ਾਰ ਜਾਨਾਂ ਮੌਤ ਦੀ ਭੇਟ ਹੋ ਗਈਆਂ। ਇਸ ਸ਼ਹਿਰ ਦੀ ਲੁੱਟ ਵਿੱਚੋਂ ਸਿੰਘਾਂ ਨੇ ਚੰਗੇ ਹੱਥ ਰੰਗੇ, ਬੜਾ ਧਨ ਤੇ ਸਮਾਨ ਕਾਬੂ ਕੀਤਾ। ਇਲਾਕੇ ਦੇ ਲੁਟੇਰੇ ਵੀ ਬਹੁਤ ਕੁਝ ਹਾਸਲ ਕੀਤਾ ਤੇ ਬਹੁਤ ਸਾਰੇ ਅਮੀਰਾਂ ਦੇ ਘਰ ਸਾੜ ਕੇ ਪੁਰਾਣੇ ਵੈਰ ਕੱਢੇ। ਸਹੀ ਅਰਥਾਂ ਵਿੱਚ ਇਹ ਸਿੱਖੀ ਦੀ ਪਹਿਲੀ ਫਤਿਹ ਸੀ। ਭਾਈ ਫਤਿਹ ਸਿੰਘ ਇੱਥੋਂ ਦਾ ਫੌਜਦਾਰ ਬਣ ਗਿਆ। ਹੁਣ ਬੰਦਾ ਸਿੰਘ ਛੇਤੀ ਤੋਂ ਛੇਤੀ ਮਾਝੇ ਤੇ ਦੁਆਬੇ ਦੇ ਸਿੰਘਾਂ ਨੂੰ ਮਿਲਣਾ ਚਾਹੁੰਦਾ ਸੀ। ਉਸ ਨੇ ਉਹਨਾਂ ਨੂੰ ਸੁਨੇਹਾ ਵੀ ਭੇਜ ਦਿੱਤਾ ਕਿ ਅਸੀਂ ਛੱਤ ਬਨੂੜ ਵੱਲ ਆ ਰਹੇ ਹਾਂ, ਉੱਥੇ ਸਭ ਇਕੱਤਰ ਹੋ ਜਾਓ। ਆਪ ਉਹ ਸਰਹੰਦ ਤੋਂ ਚੜ੍ਹਦੇ ਪਾਸੇ ਦੀ ਚੱਕਰ ਕੱਟ ਕੇ ਅੱਗੇ ਵਧਿਆ ਤੇ ਰਾਹ ਵਿੱਚ ਘੁੜਾਮ, ਠਸਕਾ, ਸ਼ਾਹਾਬਾਦ, ਮੁਸਤਫ਼ਾਬਾਦ, ਕਪੂਰੀ ਸਢੌਰਾ, ਮੁਖ਼ਲਸਗੜ੍ਹ ਤੇ ਬਨੂੜ ਦਾ ਕਸਬਾ ਮਾਰ ਲਿਆ।
ਉਹਨਾਂ ਮਾਰਾਂ ਵਿੱਚ ਬੰਦਾ ਸਿੰਘ ਕੋਲ ਲੋੜੀਂਦਾ ਧਨ ਤੇ ਸਮਾਨ ਹੋ ਗਿਆ। ਉੱਧਰ ਕੀਰਤਪੁਰ ਵਾਲਾ ਦਲ ਰੋਪੜ ਨੂੰ ਵਧਿਆ ਤਾਂ ਵਜ਼ੀਰ ਖਾਂ ਦੇ ਭੇਜੇ ਹੋਏ ਮਲੇਰਕੋਟਲੀਏ ਫੌਜ ਲੈ ਕੇ ਅੱਗੋਂ ਆ ਅੱਪੜੇ। ਇਹਨਾਂ ਕੋਲ ਦੋ ਤੋਪਾਂ ਵੀ ਸਨ ਤੇ ਫੌਜ ਵੀ ਸਿੰਘਾਂ ਨਾਲੋਂ ਬਹੁਤੀ ਸੀ। ਪਰ ਜਿਸ ਵੇਲੇ ਸਿੰਘਾਂ ਦੇ ਜਥੇਦਾਰ "ਚਲੋ ਸਰਹੰਦ, ਮਾਰੋ ਸਰਹੰਦ" ਦੇ ਨਾਅਰੇ ਲਾ ਕੇ ਅੱਗੇ ਵਧਦੇ ਤਾਂ ਉਹਨਾਂ ਦੀ ਤਲਵਾਰ ਸਾਹਮਣੇ ਛਾਤੀ ਡਾਹ ਕੇ ਖਲੋਣ ਦੀ ਕਿਸੇ ਵਿੱਚ ਹਿੰਮਤ ਨਾ ਹੁੰਦੀ। ਦੋਹਾਂ ਪਾਸਿਆਂ ਤੋਂ ਗੱਭਰੂਆਂ ਦੇ ਸੱਥਰ ਵਿਛ ਗਏ। ਅੰਤ ਖਿਜ਼ਰ ਖਾਂ, ਨੁਸਰਤ ਖਾਂ ਅਤੇ ਵਲੀ ਮੁਹੰਮਦ ਮਾਰੇ ਗਏ ਤੇ ਸ਼ੇਰ ਮੁਹੰਮਦ ਖਾਂ ਜ਼ਖ਼ਮੀ ਹੋ ਕੇ ਮੈਦਾਨ ਛੱਡ ਕੇ ਨੱਸ ਗਿਆ। ਸਿੰਘ ਵੈਰੀ ਦਾ ਸਮਾਨ ਕਬਜ਼ੇ ਕਰਕੇ ਫਤਿਹ ਦੇ ਜੈਕਾਰੇ ਛੱਡਦੇ ਬਨੂੜ ਵੱਲ ਵਧੇ। ਬਨੂੜ ਤੋਂ ਦੋ ਤਿੰਨ ਮੀਲ ਬਾਹਰ ਅੱਗੇ ਵਧ ਕੇ ਬੰਦਾ ਸਿੰਘ ਜੇਤੂ ਸਿੰਘਾਂ ਨੂੰ ਆ ਮਿਲਿਆ। ਦੋਹਾਂ ਦਲਾਂ ਨੂੰ ਵੇਖ ਕੇ ਖੁਸ਼ੀਆਂ ਚੜ੍ਹ ਗਈਆਂ। ਕੜਾਹ ਪ੍ਰਸਾਦ ਦੀਆਂ ਦੇਗਾਂ ਵੰਡੀਆਂ ਗਈਆਂ। ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵੰਡੀਆਂ ਗਈਆਂ ਤੇ ਹੁਣ ਦੋਵੇਂ ਦਲ ਛੱਤ 'ਤੇ ਕਬਜ਼ਾ ਕਰਕੇ ਲੱਗੇ ਹੋਏ ਸਰਹੰਦ ਵੱਲ ਹਮਲਾ ਕਰਨ ਦੀਆਂ ਤਿਆਰੀਆਂ ਕਰਨ। ਸਾਰੇ ਇਲਾਕੇ ਦੀਆਂ ਨਜ਼ਰਾਂ ਸਰਹੰਦ ਦੀ ਲੜਾਈ 'ਤੇ ਲੱਗੀਆਂ ਹੋਈਆਂ ਸਨ। ਦੋਹੀਂ ਪਾਸੀਂ ਡਟਵੀਂ ਤਿਆਰੀ ਹੋ ਰਹੀ ਸੀ। ਬੰਦਾ ਸਿੰਘ ਕੋਲ ਆਦਮੀਆਂ ਦੀ ਗਿਣਤੀ ਕਾਫ਼ੀ ਸੀ, ਪਰ ਹਥਿਆਰ ਬੜੇ ਥੋੜ੍ਹੇ ਸਨ। ਤਲਵਾਰ ਤੇ ਕਿਸੇ-ਕਿਸੇ ਕੋਲ ਹੀ ਸੀ, ਕਿਸੇ-ਕਿਸੇ ਕੋਲ ਤੀਰ ਕਮਾਨ। ਇਹ ਫੌਜ ਤਿੰਨ ਤਰ੍ਹਾਂ ਦੀ ਸੀ: ਧਰਮ ਦੀ ਖਾਤਰ ਸ਼ਹੀਦ ਹੋਣ ਵਾਲੇ ਪੱਕੇ ਸਿੱਖ, ਰਾਮ ਸਿੰਘ, ਤਰਲੋਕ ਸਿੰਘ ਫੂਲਕੀਆਂ ਆਦਿ ਦੇ ਘੱਲੇ ਹੋਏ ਤਨਖ਼ਾਹਦਾਰ ਸਿਪਾਹੀ, ਕੇਵਲ ਲੁੱਟ ਖਾਤਰ ਆਏ ਹੋਏ ਦੂਰ ਨੇੜੇ ਦੇ ਲੁਟੇਰੇ। ਇਹਨਾਂ ਤੋਂ ਇਲਾਵਾ ਇੱਕ ਹਜ਼ਾਰ ਸਿਪਾਹੀ ਹੋਰ ਵੀ ਸੀ, ਜੋ ਵਜ਼ੀਰ ਖਾਂ ਅਤੇ ਸੁੱਚਾ ਨੰਦ ਜਾ ਮਿਲੇ ਸੁੱਚਾ ਨੰਦ ਦੇ ਭੇਜੇ ਹੋਏ ਬੰਦਾ ਸਿੰਘ ਨੂੰ ਧੋਖੇ ਨਾਲ ਮਾਰਨ ਵਾਸਤੇ ਉਸ ਦੀ ਫੌਜ ਨਾਲ ਜਾ ਮਿਲੇ। ਇਸ ਫੌਜ ਦਾ ਅਫ਼ਸਰ ਸੁੱਚਾ ਨੰਦ ਦਾ ਭਤੀਜਾ ਸੀ, ਜਿਸ ਨੇ ਆਪਣਾ ਆਉਣ ਦਾ ਕਾਰਨ ਸੁੱਚਾ ਨੰਦ ਤੋਂ ਵੈਰ ਲੈਣਾ ਦੱਸਿਆ ਸੀ। ਦੂਜੇ ਪਾਸੇ ਬੁੱਢਾ ਵਜ਼ੀਰ ਖਾਂ ਵੀ ਚੱਪੜਚਿੜੀ ਦੇ ਮੈਦਾਨ ਵਿੱਚ ਸਿੰਘਾਂ ਨਾਲ ਲੜਨ ਵਾਸਤੇ ਤਿਆਰ ਹੋ ਗਿਆ। ਉਸ ਨੇ ਆਪਣੇ ਮਾਤਹਿਤ ਫੌਜਦਾਰਾਂ ਦੀ ਫੌਜ ਤੇ ਇਲਾਕੇ ਦੇ ਚੌਧਰੀਆਂ ਦੇ ਸਭ ਆਦਮੀ ਇਕੱਠੇ ਕਰ ਲਏ। ਜਿਹਾਦ ਦੇ ਨਾਮ ਥੱਲੇ ਮੁਲਾਣਿਆਂ ਨੇ ਵੀ ਸ਼ਹਾਦਤ ਦੇ ਚਾਹਵਾਨ ਹਜ਼ਾਰਾਂ ਗਾਜ਼ੀ ਬਹਿਸ਼ਤ ਦੇ ਦਰਵਾਜ਼ੇ ਅੱਗੇ ਲੈ ਆਂਦੇ। ਰਲ ਮਿਲ ਕੇ ਫੌਜ ਦੀ ਗਿਣਤੀ ਵੀਹ ਹਜ਼ਾਰ ਹੋ ਗਈ। ਸਭ ਦੇ ਅੱਗੇ ਤੋਪਾਂ ਦੇ ਜ਼ੰਬੂਰਕੇ ਬੀੜੇ ਹੋਏ ਸਨ। ਉਸ ਤੋਂ ਪਿੱਛੋਂ ਹਾਥੀਆਂ ਦੀ ਪਾਲ ਖੜ੍ਹੀ ਖੜ੍ਹੀ ਕੀਤੀ ਹੋਈ ਸੀ। ਇੱਕ ਪਾਸੇ ਸ਼ੇਰ ਮੁਹੰਮਦ ਖਾਂ ਤੇ ਖ਼ਵਾਜਾ ਅਲੀ ਮਲੇਰਕੋਟਲੇ ਵਾਲੇ ਆਪਣੀਆਂ ਫੌਜਾਂ ਲਈ ਖੜ੍ਹੇ ਸਨ ਤੇ ਇੱਕ ਪਾਸੇ ਹੂਰਾਂ ਦੇ ਆਸ਼ਿਕ ਗਾਜ਼ੀ। ਵਿਚਕਾਰ ਬੁੱਢਾ ਨਵਾਬ ਵਜ਼ੀਰ ਖਾਂ ਘੋੜੇ 'ਤੇ ਸਵਾਰ ਸਾਰੀ ਫੌਜ ਦੀ ਕਮਾਨ ਕਰ ਰਿਹਾ ਸੀ। ਇਸ ਤਰ੍ਹਾਂ ਮੈਦਾਨ ਮੱਲੀ ਇਹ ਬਹਾਦਰ ਬੰਦਾ ਸਿੰਘ ਦੀ ਉਡੀਕ ਕਰ ਰਹੇ ਸਨ। ਧੰਨਵਾਦ। ਕਾਂਡ ਪਹਿਲਾ ਹਾਲੇ ਪੂਰਾ ਨਹੀਂ ਹੋਇਆ ਜੀ। ਇਸ ਨੂੰ ਆਪਾਂ ਪੂਰਾ ਕਰਾਂਗੇ ਕੱਲ੍ਹ ਦੇ ਭਾਗ ਵਿੱਚ। ਜੁੜੇ ਰਹੋ ਇਸ ਚੈਨਲ ਦੇ ਨਾਲ ਇਸ ਕਿਤਾਬ ਦੇ ਬਾਕੀ ਸਾਰੇ ਅੰਗ ਸਾਂਝੇ ਕਰਨ ਲਈ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।